ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ YouTube channel ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਕਈ ਕਿਸਾਨ ਵੀਰਾਂ ਨਾਲ ਮੀਟਿੰਗਾਂ ਹੋਈਆਂ, ਗੱਲਾਂ ਬਾਤਾਂ ਹੋਈਆਂ, ਵਿਚਾਰਾਂ ਹੋਈਆਂ, ਕਿਉਂਕਿ ਝੋਨੇ ਦਾ ਦੌਰ ਚੱਲ ਰਿਹਾ, ਫੁਟਾਰ ਕਰ ਰਿਹਾ, ਗਰੋਥ ਦੇ ਲਈ ਅਸੀਂ ਅਲੱਗ-ਅਲੱਗ ਦਵਾਈਆਂ ਦੀ ਵਰਤੋਂ ਕਰ ਰਹੇ ਹਾਂ। ਹੁਣ ਬਹੁਤ ਵੱਡੀ ਦੋ ਚਿੱਤੀ ਦੇ ਵਿੱਚ ਕਿਸਾਨ ਫਸ ਜਾਂਦਾ ਕਿ ਪਦਾਨ ਪਾਈਏ ਜਾਂ ਰੀਜੈਂਟ ਪਾਈਏ। ਹੁਣ ਉਹਦੇ ਆਪਾਂ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਰੀਜੈਂਟ ਆ, ਜਿਹਨੂੰ ਆਪਾਂ ਰੀਜੈਂਟ ਅਲਟਰਾ ਨਾਮ ਤੋਂ ਜਾਣਦੇ ਹਾਂ, ਉਹ ਕੀ ਕੰਮ ਕਰਦਾ, ਉਹਦੇ ਬਾਰੇ ਆਪਾਂ ਅੱਜ ਗੱਲ ਕਰਨੀ ਹੈ। ਇਹਦੇ ਨਾਲ ਜਿਹੜਾ ਰੀਜੈਂਟ ਦੇ ਨਾਲ ਜਿਹੜਾ ਬੂਟੇ ਦੀ ਜਿਹੜੀ ਗਰੋਥ ਆ, ਉਹ ਬਹੁਤ ਵਧੀਆ ਹੁੰਦੀ ਆ। ਇਹਦੇ 'ਚ ਕੋਈ ਹਰਜ ਨਹੀਂ, ਬੂਝਾ ਸੋਹਣਾ ਹੋ ਜਾਂਦਾ ਜੇ ਬੂਝਾ ਉਹ ਮਾਰਨ ਦੀ ਉਮਰ ਦੇ ਵਿੱਚ ਆ, ਕਿਉਂਕਿ ਜਿਹੜਾ ਇਹ ਆ, ਇਹ ਅਠਾਰਾਂ ਤੋਂ ਪੱਚੀ ਦਿਨਾਂ ਦੇ ਵਿੱਚ ਵਿੱਚ ਪੈਂਦਾ। ਜਦੋਂ ਬੂਟਾ, ਜਦੋਂ ਪੌਦਾ, ਜਦੋਂ ਉਹ ਗਰੋਥ ਕਰ ਰਿਹਾ ਹੁੰਦਾ, ਉਦੋਂ ਉਹਨੂੰ ਗਰੋਥ ਦੇ ਵਿੱਚ ਇੱਕ ਮਦਦ ਕਰਦਾ। ਜਿਵੇਂ ਇੱਕ ਵੱਧ ਰਹੇ ਬੱਚੇ ਨੂੰ ਆਪਾਂ ਨਿਊਟ੍ਰੀਸ਼ਨ ਦਿੰਦੇ ਹਾਂ, ਉਵੇਂ ਹੀ ਇਹ ਜਿਹੜਾ ਬੂਟਾ ਬੂਟੇ ਨੂੰ ਸੋਹਣਾ ਬਣਾਉਂਦਾ। ਕੁੱਲ ਮਿਲਾ ਕੇ ਕਹੀਏ ਵੀ ਇਹ ਪੌਦੇ ਦੀ ਗਰੋਥ ਦੇ ਲਈ ਮੇਨ ਕੰਮ ਕਰਦੀ ਆ ਰੀਜੈਂਟ। ਇਹ ਜਿਹੜੀ ਰੀਜੈਂਟ ਆ, ਮਾਰਕੀਟ ਦੇ ਵਿੱਚ ਛੇ ਪਰਸੈਂਟ ਵਾਲੀ ਆ ਰਹੀ ਹੈ, ਇਹ ਤੁਸੀਂ ਖੇਤ ਦੇ ਵਿੱਚ ਪਾ ਸਕਦੇ ਹੋ। ਹੁਣ ਮਾਤਰਾ ਕਿੰਨੀ ਪਾਉਣੀ ਆ, ਉਹ ਧਿਆਨ ਨਾਲ ਨੋਟ ਕਰ ਲਓ। ਚਾਰ ਕਿਲੋ ਏਕੜ ਦੇ ਵਿੱਚ ਜਿਹੜਾ ਇਹ ਯੂਰੀਆ ਦੇ ਵਿੱਚ ਮਿਲਾ ਕੇ ਆਪਾਂ ਨੇ ਪਾਉਣੀ ਆ। ਜਦੋਂ ਜਿਹੜਾ ਬੂਟਾ ਜਦੋਂ ਲਵਾਈ ਆ, ਉਹ ਅਠਾਰਾਂ ਤੋਂ ਪੱਚੀ ਦਿਨ ਦਾ ਜਿਹੜੀ ਉਹਦੀ ਉਮਰ ਆ, ਦਿਨ ਹੋਏ ਨੇ ਹਜੇ, ਉਹਦੇ ਵਿੱਚ ਵਿੱਚ ਹੀ ਇਹ ਕੰਮ ਕਰਦੀ ਆ। ਲੇਟ ਨਾ ਪਾਓ ਜੇ ਪਾਉਣੀ ਆ ਤਾਂ, ਕਿਉਂਕਿ ਜਿੰਨੇ ਵੀ ਕਿਸਾਨ ਵੀਰ ਨੇ ਲਗਭਗ ਇੰਨੇ ਕੁ ਦਿਨਾਂ ਦਾ ਉਹਨਾਂ ਦਾ ਜਿਹੜਾ ਬੂਝਾ ਬੂਟਾ ਉਹ ਹੋ ਚੁੱਕਿਆ। ਅਤੇ ਜਿਹੜਾ ਇਹ ਪੱਚੀ ਦਿਨਾਂ ਤੋਂ ਬਾਅਦ ਆ ਜਿਹੜੀ ਇਹ ਕੰਮ ਘੱਟ ਕਰਦੀ ਆ, ਨੁਕਸਾਨ ਕੁਛ ਨਹੀਂ ਕਰਦੀ। ਅਤੇ ਜਿਹੜਾ ਇਹਦਾ ਮੇਨ ਹੋਰ ਕੰਮ ਆ, ਉਹ ਜਿਹੜਾ ਜੜ੍ਹਾਂ ਦੇ ਵਿੱਚ ਜਿਵੇਂ ਸਿਉਂਖ ਦਾ ਡਰ ਹੁੰਦਾ ਆਪਾਂ ਨੂੰ ਵੀ ਸਿਉਂਖ ਪੈ ਜਾਵੇ, ਜਾਂ ਫਿਰ ਆਪਾਂ ਹਵਾ ਘੱਟ ਲਵਾਉਂਦੇ ਹਾਂ, ਸੁੰਡੀ ਪੈਣ ਦਾ, ਜੜ੍ਹ ਗਿੱਲੀ ਜ਼ਿਆਦਾ ਰਹਿੰਦੀ ਆ, ਖੇਤ ਗਿੱਲਾ ਰਹਿੰਦਾ, ਸੁੰਡੀ ਪੈਣ ਦਾ ਵੀ ਡਰ ਹੁੰਦਾ, ਉਹਨੂੰ ਇਹ ਖਤਮ ਕਰਦੀ ਆ। ਜੇਕਰ ਯੂਰੀਆ ਕੰਪਲੀਟ ਹੋ ਗਿਆ, ਕੰਪਲੀਟ ਤਾਂ ਵੈਸੇ ਹੁੰਦਾ ਨਹੀਂ ਪੱਚੀ ਕੁ ਦਿਨ ਦੇ ਤੱਕ, ਅਤੇ ਫਿਰ ਵੀ ਇਹਨੂੰ ਆਪਾਂ ਰੇਤੇ ਵਿੱਚ ਰਲਾ ਕੇ, ਥੋੜ੍ਹਾ ਜਿਹਾ ਰੇਤਾ ਲੈ ਲਓ, ਥੋੜ੍ਹਾ ਜਿਹਾ ਯੂਰੀਆ ਲੈ ਲਓ ਅਤੇ ਰੀਜੈਂਟ ਮਿਲਾ ਕੇ ਤੁਸੀਂ ਖੇਤ ਦੇ ਵਿੱਚ ਇਹਦਾ ਛਿੱਟਾ ਦੇ ਦਿਓ ਅਤੇ ਬਹੁਤ ਵਧੀਆ ਰਿਜ਼ਲਟ ਨੇ। ਨਹੀਂ ਜੇ ਯੂਰੀਆ ਹਲੇ ਰਹਿੰਦਾ ਇੱਕ ਅੱਧਾ, ਯੂਰੀਆ ਵਿੱਚ ਮਿਲਾ ਕੇ ਤੁਸੀਂ ਪਾਓਗੇ ਤਾਂ ਇਹਦੇ ਬਹੁਤ ਵਧੀਆ ਨਤੀਜੇ ਨੇ। ਪਦਾਨ ਆਪਾਂ ਨੂੰ ਪਤਾ ਹੀ ਆ, ਪਦਾਨ ਆਪਾਂ ਸ਼ੁਰੂ ਤੋਂ ਜਿਹੜੀਆਂ ਕੰਪਨੀਆਂ ਨੇ ਉਹ ਬਹੁਤ ਕੰਪਨੀਆਂ ਬਣਾ ਰਹੀਆਂ ਨੇ। ਜਿਹੜਾ ਪਦਾਨ ਦਾ ਸਮਾਂ ਹੁੰਦਾ ਉਹ ਪੱਚੀ ਦਿਨਾਂ ਤੋਂ ਬਾਅਦ, ਭਾਵ ਤੀਹ ਤੋਂ ਦਿਨਾਂ ਤੋਂ ਲੈ ਕੇ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਜਿਹੜੀ ਉਹ ਆਪਾਂ ਪਾਉਣੀ ਹੁੰਦੀ ਆ। ਸੱਤ ਤੋਂ ਅੱਠ ਕਿਲੋ ਆਪਾਂ ਇਹ ਕਿੱਲੇ ਦੇ ਵਿੱਚ ਪਾ ਸਕਦੇ ਹਾਂ। ਪੌਦੇ ਵਿੱਚ ਇਹਦਾ ਕੰਮ ਮੇਨ ਆ, ਪੌਦੇ 'ਚ ਕੜੱਤਣ ਲਿਆਉਂਦੀ ਆ। ਜਦੋਂ ਪੌਦੇ 'ਚ ਕੜੱਤਣ ਆ ਗਈ ਤਾਂ ਫਿਰ ਸੁੰਡੀ ਨਹੀਂ ਪੈਂਦੀ। ਅਤੇ ਜੇਕਰ ਯੂਰੀਆ ਸਹੀ ਪਿਆ, ਗਰੋਥ ਵਧੀਆ ਚੱਲ ਰਹੀ ਆ ਤੁਹਾਡੇ ਝੋਨੇ ਦੀ, ਤਾਂ ਇਹਨੂੰ ਤੁਸੀਂ ਮਿੱਟੀ ਵਿੱਚ ਰਲਾ ਕੇ ਇਹਨੂੰ ਤੁਸੀਂ ਝੋਨੇ ਦੇ ਵਿੱਚ ਪਾ ਸਕਦੇ ਹੋ। ਅਤੇ ਕਈ ਕਿਸਾਨ ਵੀਰ ਇਹਨੂੰ ਜਿਵੇਂ ਅੱਠ ਕਿਲੋ, ਸੱਤ ਅੱਠ ਕਿਲੋ ਯੂਰੀਆ ਲੈ ਕੇ ਸੱਤ ਅੱਠ ਕਿਲੋ ਆਪਣਾ ਇਹ ਪਦਾਨ ਲੈ ਕੇ ਅਤੇ ਉਹ ਖੇਤ ਦੇ ਵਿੱਚ ਪਾਉਂਦੇ ਨੇ, ਉਹਦੇ ਨਾਲ ਵੀ ਇਹਦੇ ਜਿਹੜੇ ਨਤੀਜੇ ਨੇ ਉਹ ਜ਼ਿਆਦਾ ਵਧੀਆ ਨੇ। ਮੈਂ ਆਪਣੀ ਪਰਸਨਲ ਰਾਏ ਤਾਂ ਇਹੀ ਦਊਂ, ਕਿਉਂਕਿ ਮੈਂ ਆਪ ਯੂਰੀਆ ਨਾਲ ਮਿਲਾ ਕੇ ਇਹਦੇ ਜਿਹੜੇ ਅੱਠ ਕਿੱਲੋ, ਸੱਤ ਅੱਠ ਕਿੱਲੋ ਯੂਰੀਆ, ਸੱਤ ਅੱਠ ਕਿੱਲੋ ਤੁਸੀਂ ਪਦਾਨ ਲੈ ਕੇ ਉਹ ਕਿੱਲੇ ਦੇ ਵਿੱਚ ਤੁਸੀਂ ਲਗਭਗ ਇਹਨੂੰ ਤੁਸੀਂ ਪਾਓ, ਇਹਦੇ ਜਿਹੜੇ ਨਤੀਜੇ ਨੇ ਉਹ ਬਹੁਤ ਵਧੀਆ ਨੇ। ਦੇਖੋ ਕਿਸਾਨ ਵੀਰੋ, ਜਿਹੜੇ ਇਹ ਨੇ, ਇਹ ਰੀਜੈਂਟ ਹੋ ਗਿਆ, ਪਦਾਨ ਹੋ ਗਿਆ, ਇਹ ਖੇਤ ਦੇ ਵਿੱਚ ਇਹ ਗਰੋਥ ਦੇ ਲਈ ਬਹੁਤ ਵਧੀਆ, ਤੁਹਾਡੇ ਖੇਤ ਦੀ ਉਹਦੀ ਆਪਣੀ ਸਿਕਿਉਰਿਟੀ ਦੇ ਲਈ ਵੀ ਕੋਈ ਸੁੰਡੀ ਨਾ ਪਵੇ, ਕੋਈ ਸਿਉਂਕ ਨਾ ਪਵੇ। ਅਤੇ ਬਾਕੀ ਹੋਰ ਬਹੁਤ ਰੰਗ ਬਰੰਗੀਆਂ ਪੁੜੀਆਂ ਚੱਲਦੀਆਂ ਨੇ, ਕੋਈ ਪੈਕਟ ਆਉਂਦੇ ਨੇ ਚੌਰਸ, ਉਹਨਾਂ ਦੇ ਪਿੱਛੇ ਨਾ ਭੱਜੋ। ਦੁਕਾਨ 'ਤੇ ਜਾ ਕੇ ਸਿਰਫ ਤੁਸੀਂ ਇੱਕ ਡਿਮਾਂਡ ਕਰਿਆ ਕਰੋ ਵੀ ਸਾਨੂੰ ਯੂਰੀਆ ਚਾਹੀਦਾ, ਸਾਨੂੰ ਪਦਾਨ ਚਾਹੀਦੀ ਹੈ, ਸਾਨੂੰ ਰੀਜੈਂਟ ਚਾਹੀਦੀ ਹੈ, ਸਾਨੂੰ ਜ਼ਿੰਕ ਚਾਹੀਦੀ ਹੈ, ਸਾਨੂੰ ਸਲਫਰ ਚਾਹੀਦੀ ਆ। ਜਦੋਂ ਤੁਸੀਂ ਉੱਥੇ ਜਾ ਕੇ ਕਹਿੰਦੇ ਹੋ ਕਿ ਕੁਛ ਨਵਾਂ ਨਹੀਂ ਆਇਆ, ਇਹ ਵੀ ਦੇ ਦੇ, ਉਹ ਤੁਹਾਨੂੰ ਦੋ ਚਾਰ ਸੌ, ਦੋ ਚਾਰ ਸੌ ਦਾ, ਪੰਜ ਸੌ ਦਾ ਤੁਹਾਨੂੰ ਚੀਜ਼ਾਂ ਦੇਈ ਜਾਂਦਾ ਇੱਕ ਗੇੜੇ ਦੇ ਨਾਲ ਪੰਜ ਸੱਤ ਸੌ ਦਾ। ਹੁਣ ਮੰਨ ਕੇ ਚੱਲੋ ਆਪਾਂ ਨੇ ਚਾਰ ਪੰਜ ਗੇੜੇ ਲਾਏ ਅਤੇ ਦੋ ਤਿੰਨ ਹਜ਼ਾਰ ਆਪਾਂ ਫਰੀ ਦੇ ਪ੍ਰੋਡਕਟ ਆਪਾਂ ਲੈ ਆਉਂਦੇ ਹਾਂ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ। ਦੁਕਾਨਦਾਰਾਂ ਨੇ ਤਾਂ ਆਪਣਾ ਸੌਦਾ ਵੇਚਣਾ, ਕੰਪਨੀਆਂ ਨੇ ਸੌਦੇ ਬਣਾਉਣੇ ਨੇ। ਉਹ ਜਿਹੜੀਆਂ ਫਾਲਤੂ ਦੀਆਂ ਕੀਟਨਾਸ਼ਕ ਦਵਾਈਆਂ ਆਪਾਂ ਪਾਉਂਦੇ ਹਾਂ, ਉਹ ਸਾਡੇ ਜਿਹੜੇ ਚੰਗੀ ਮਿੱਤਰ ਕੀੜੇ ਨੇ ਉਹਨਾਂ ਦੇ ਉੱਤੇ ਅਸਰ ਕਰਦੀ ਆ। ਇਸ ਕਰਕੇ ਜਦੋਂ ਮੌਸਮ ਵਧੀਆ, ਤੁਸੀਂ ਯੂਰੀਆ ਸਹੀ ਟਾਈਮ 'ਤੇ ਲਾਇਆ, ਤੁਸੀਂ ਪੋਟਾਸ ਪਾਈ ਆ, ਤੁਸੀਂ ਨਦੀਨਾਂ ਵਾਲੀ ਦਵਾਈ ਪਾਈ ਆ, ਤੁਸੀਂ ਉਸ ਤੋਂ ਬਾਅਦ ਉਹਦੇ ਜਿਹੜੇ ਤੱਤ ਨੇ ਜ਼ਿੰਕ, ਸਲਫਰ, ਪਦਾਨ, ਤੁਸੀਂ ਇਹ ਜਦੋਂ ਪ੍ਰੋਸੈਸ ਦੇ ਨਾਲ ਪੂਰਾ ਕਰ ਰਹੇ ਹੋ ਤਾਂ ਇਸ ਤੋਂ ਬਾਅਦ ਤਾਂ ਕੋਈ ਖੁਰਾਕ ਰਹਿ ਹੀ ਨਹੀਂ ਜਾਂਦੀ। ਪਾਣੀ ਸਹੀ ਢੰਗ ਨਾਲ ਲਾ ਰਹੇ ਹੋ। ਹੁਣ ਜਿਵੇਂ ਅੱਜ ਜਦੋਂ ਝੋਨਾ ਦਸ ਤੋਂ ਪੰਦਰਾਂ ਦਿਨ ਲੰਘ ਜਾਂਦਾ, ਉਦੋਂ ਤੁਸੀਂ ਸਿਰਫ ਇੱਕ ਇੱਕ ਇੰਚ ਹਵਾ ਲਵਾ ਲਵਾ ਕੇ ਵੱਧੋ ਵੱਧ ਬਸ ਪਾਣੀ ਫੇਰਨਾ ਹੀ ਹੁੰਦਾ, ਇੱਕ ਇੱਕ ਇੰਚ ਥੋੜ੍ਹਾ ਥੋੜ੍ਹਾ ਪਾਣੀ ਲਾਓ, ਕਿਉਂਕਿ ਤਾਜ਼ਾ ਪਾਣੀ ਲਾਉਂਦੇ ਹਾਂ ਉਨਾ ਕੁ ਉਹ ਪੀ ਲੈਂਦਾ ਜਿੰਨਾ ਕੁ ਬੂਟੇ ਨੂੰ ਲੋੜ ਹੁੰਦੀ ਆ। ਤਾਜ਼ਾ ਪਾਣੀ ਲਾਈ ਜਾਓ, ਪਾਣੀ ਜ਼ਿਆਦਾ ਖੜ੍ਹਾ ਕੇ ਨਾ ਖੇਤ ਵਿੱਚ ਰੱਖੋ, ਥੋੜ੍ਹੀ ਹਵਾ ਲਵਾਓ, ਥੋੜ੍ਹਾ ਇੰਚ ਇੰਚ ਡੇਢ ਇੰਚ ਤੁਸੀਂ ਪਾਣੀ ਖੇਤ 'ਚ ਖੜ੍ਹਾ ਕੇ ਰੱਖੋਗੇ, ਨੈਚੁਰਲੀ ਗਰੋਥ ਹੋਊਗੀ ਅਤੇ ਬੂਝਾ ਵੀ ਐਡਾ ਸੋਹਣਾ ਕਰੂਗਾ, ਕੁਦਰਤੀ ਤੌਰ ਦੇ ਉੱਤੇ ਹੋਊਗਾ। ਇਸ ਕਰਕੇ ਕਿਸਾਨ ਵੀਰੋ, ਦੁਕਾਨਾਂ ਦੇ ਉੱਤੋਂ ਜ਼ਿਆਦਾ ਆਪਣਾ ਆਪਾਂ ਛਿੱਲ ਨਾ ਲਹਾਈਏ ਅਤੇ ਜਿੰਨਾ ਹੋ ਸਕਦਾ ਉਨਾ ਆਪਾਂ ਇਹਦੇ 'ਤੇ ਕੰਟਰੋਲ ਕਰਕੇ ਅਤੇ ਡੋਜ਼ ਵੀ ਉਨੀ ਹੀ ਪਾਇਆ ਕਰੋ। ਇਹ ਨਾ ਹੁਣ ਹੁਣ ਕੀ ਕਰਦੇ ਕਈ ਕਿਸਾਨ, ਜਿਵੇਂ ਯੂਰੀਏ ਦੀ ਲੋੜ ਹੁੰਦੀ ਆ ਵੀ ਤੁਸੀਂ ਜਿਵੇਂ ਹੁਣ ਪਦਾਨ ਦੀ ਆਪਾਂ ਲਾ ਕੇ ਚੱਲੇ ਵੀ ਸੱਤ ਅੱਠ ਕਿੱਲੋ ਕਿੱਲੇ ਵਿੱਚ ਬਹੁਤ ਆ, ਦੋ ਕਿੱਲੋ ਵੱਧ ਪਾ ਦਿਓ ਜੀ, ਤਿੰਨ ਕਿੱਲੋ ਵੱਧ ਪਾ ਦਿਓ। ਉਹ ਆਪਾਂ ਹੀ ਆਪਣੀ ਜ਼ਮੀਨ ਦੀ ਜਿਹੜੀ ਡੋਜ਼ ਆ ਉਹ ਆਪੇ ਹੀ ਵਧਾਈ ਜਾਂਦੇ ਹਾਂ। ਹੁਣ ਡੋਜ਼ ਵਧੀ ਜਾਂਦੀ ਆ, ਸਾਲ ਦਾ ਦੋ ਕਿੱਲੋ ਵਧਾ ਦਿੰਦੇ ਹੋ ਤੁਸੀਂ, ਉਹ ਫਿਰ ਹੌਲੀ ਹੌਲੀ ਸਾਲ ਦਾ ਕਰ ਕਰਕੇ ਕਰ ਕਰਕੇ ਤੁਸੀਂ ਆਪ ਹਿਸਾਬ ਲਾ ਲਓ ਵੀ ਸਾਲ ਦਾ ਦੋ ਹਜ਼ਾਰ ਚਾਰ ਹਜ਼ਾਰ ਖਰਚਾ ਆਪਣਾ ਵੱਧਦਾ ਹੀ ਜਾਂਦਾ। ਇਸ ਕਰਕੇ ਜਿੰਨੀ ਉਹਨੂੰ ਤੱਤ ਦੀ ਲੋੜ ਆ, ਬੂਝੇ ਨੂੰ ਲੋੜ ਆ, ਉਨੀ ਆਪਾਂ ਖੇਤ ਵਿੱਚ ਪਾਉਣੀ ਆ, ਉੱਥੇ ਹੀ ਉਹਦੀ ਜਿਹੜੀ ਖੁਰਾਕ ਆ ਉਹ ਬੰਨ੍ਹ ਕੇ ਰੱਖਣੀ ਆ। ਬਾਕੀ ਜੇ ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ।